ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ partapbajwa ਦੀ, ਜੋ ਕਿ ਅੱਜ ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਸਨ। ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਉਹਨਾਂ ਨੇ ਉੱਥੋਂ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ, ਗੱਲਬਾਤ ਕੀਤੀ। ਇਸ ਮੌਕੇ ਜੋ ਗੱਲਬਾਤ ਹੋਈ ਹੈ ਉਸ ਦੌਰਾਨ ਲੋਕ ਕਾਫੀ ਜ਼ਿਆਦਾ ਰੋਸ ਹੈ ਜਿਹੜਾ ਉਹ ਜ਼ਾਹਿਰ ਕਰਦੇ ਨਜ਼ਰ ਆਏ ਕਿ ਆਖਿਰਕਾਰ ਕਿਸ ਤਰ੍ਹਾਂ ਪ੍ਰਤਾਪ ਸਿੰਘ ਕੈਰੋਂ ਦੇ ਸਮੇਂ ਦੇ ਵਿੱਚ ਜੋ ਬੰਨ ਬਣਾਏ ਗਏ ਸਨ ਉਹਨਾਂ ਦੀ ਅੱਜ ਤੱਕ ਦੁਬਾਰਾ ਮੁਰੰਮਤ ਨਹੀਂ ਹੋਈ, ਉਹਨਾਂ ਨੂੰ ਠੀਕ ਨਹੀਂ ਕੀਤਾ ਗਿਆ, ਜਿਸ ਦੇ ਕਰਕੇ ਹਾਲਾਤ ਵਿਗੜ ਰਹੇ ਨੇ। ਸੋ ਪਹਿਲਾਂ ਤੁਹਾਨੂੰ ਉਹ ਗੱਲਬਾਤ ਸੁਣਾ ਦਿੰਦੇ ਆ ਜਿਹੜੀ partapbajwa ਤੇ ਸੁਲਤਾਨਪੁਰ ਲੋਧੀ ਦੇ ਲੋਕਾਂ ਦੇ ਵਿਚਕਾਰ ਹੋਈ ਹੈ।
ਹੁਣ ਤੱਕ ਕੋਈ ਆਇਆ ਇਹਨਾਂ ਦਾ?
ਆਉਂਦੇ ਤੇ ਜੀ ਸਵੇਰ ਦਾ ਬਹੁਤ ਜ਼ਿਆਦਾ ਵਾ।
ਉਹ ਤਾਂ ਮੇਰੇ ਆਉਣ ਦਾ ਪਤਾ ਲੱਗ ਗਿਆ।
ਹਾਂਜੀ, ਸਾਰੇ ਆਏ ਆ ਜੀ।
ਉਹ ਤੇ ਮੇਰੇ ਆਉਣ ਦਾ ਪਤਾ ਸੀ ਕਿ ਆ ਚੱਲੇ ਆ, ਇਹ ਸਾਡਾ ਬੈਂਡ ਵਜਾਏਗਾ, ਉਸ ਤੋਂ ਪਹਿਲੇ ਘਲਾ ਦਿਓ।
ਹਾਂਜੀ ਹਾਂਜੀ।
ਮੈਂ ਅੱਗੇ ਗੱਲ ਕਹੀ ਹੈ ਕਿ ਮੰਤਰੀ ਥੋੜਾ ਤੇ ਸੰਤਰੀ ਨੇ।
ਹਾਂਜੀ ਹਾਂਜੀ।
ਮੰਤਰੀ ਤੇ ਹੁੰਦਾ ਜਿਹੜਾ ਕੋਈ ਫੈਸਲਾ ਕਰੇ, ਕਿਸੇ ਨੂੰ ਕੋਈ ਦੇ ਕੇ ਜਾਏ। ਕੀ ਕਹਿ ਕੇ ਗਿਆ ਜੀ?
ਹੁਣ ਕਹਿ ਕੇ ਤੇ ਗਏ ਸੀ ਕਿ ਇਸ ਵਾਰ ਅਸੀਂ ਉਹ ਜਿਹੜਾ ਵਾ ਪਿਛਲੀ ਵਾਰੀ ਹੈਗਾ ਸੀ ਉਹਨੂੰ ਖਤਮ ਕਰਾਂਗੇ ਪੰਜ ਕਿੱਲੇ ਵਾਲਾ, ਪਰ ਵੇਖੋ ਜੀ ਇਹ ਤੇ ਹੁਣ ਪਿਛਲੀ ਵਾਰੀ ਵੀ ਵੱਡਾ ਵਾਅਦਾ ਹੋਇਆ ਸੀ ਸਾਡੇ ਨਾਲ ਮੁਰਗੀ ਵਾਲਾ ਤੇ ਬੱਕਰੀ ਵਾਲਾ, ਜੇ ਤੇ ਉਹ ਰਹਿ ਗਈ ਗੱਲ ਤੇ ਫਿਰ ਤੇ ਨਹੀਂ, ਤੇ ਚਲੋ ਜੇ ਉਹ ਕਰ ਦੇਣ ਤੇ ਫਿਰ ਤੇ ਬਹੁਤ ਵਧੀਆ ਵਾ, ਵੈਸੇ ਜ਼ਿਆਦਾ ਚਾਹੀਦਾ ਸੀ ਸਾਨੂੰ।
ਅੱਛਾ ਚਲੋ ਮੇਰੀ ਸੁਣੋ, ਇਹ ਲੜਾਈ ਤੇ ਮੈਂ ਤੁਹਾਡੀ।
ਹਾਂਜੀ ਹਾਂਜੀ।
ਦੂਜੀ ਮੈਨੂੰ ਦੱਸੋ ਕਿ ਇਹ ਜਿਹੜੀਆਂ ਬੰਨ ਕਹਿੰਦੇ ਸੀ ਕਿ ਢਾਈ ਸੌ ਕਰੋੜ ਰੁਪਈਆ ਇਹ ਸਰਕਾਰ ਨੇ ਡਰੇਨਾਂ ਦੀ ਇੰਟਰਨਲ ਜਿਹੜੀਆਂ ਡਰੇਨਾਂ ਨੇ ਉਹ ਨੇ ਅੱਠ ਹਜ਼ਾਰ ਕਿਲੋਮੀਟਰ ਦੀ ਲੈਂਥ ਦੀ,
ਹਾਂਜੀ ਹਾਂਜੀ।
ਅੱਛਾ ਜੀ।
ਜਿਹਦੇ ਵਿੱਚ ਆ ਬੂਟੀ ਹੁੰਦੀ ਹੈ, ਸਾਰਾ ਕੁਝ ਹੁੰਦਾ, ਆਪਾਂ ਹਰ ਸਾਲ ਮਸ਼ੀਨਾਂ ਲਾ ਕੇ ਸਾਫ਼ ਕਰਾਈ।
ਹਾਂਜੀ ਹਾਂਜੀ
ਤੇ ਚੁਹੱਤਰ ਜਗ੍ਹਾ ਤੇ ਇਹੋ ਜਿਹੇ ਬੰਨ ਵੱਜੇ ਨੇ ਪੁਰਾਣੇ ਟਾਈਮ ਦੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ।
ਹਾਂਜੀ ਹਾਂਜੀ।
ਕੋਈ ਮਜ਼ਬੂਤੀ ਵਾਸਤੇ ਕੋਈ ਕੰਮ ਪਿਛਲੇ ਸਾਲਾਂ 'ਚ ਕੀਤਾ ਪਿਛਲੇ ਸਾਲ?
ਨਹੀਂ, ਇਹ ਮਿੱਟੀ ਪਈ ਨੂੰ ਤਾਂ ਬਹੁਤ ਟਾਈਮ ਹੋ
ਬਿਲਕੁਲ ਨਹੀਂ ਹੈ, ਬਹੁਤ ਸਾਲ ਹੋ ਗਏ ਆ ਜੀ ਇਹ ਤੇ ਮਿੱਟੀ ਪਈ ਨੂੰ।
ਇਹ ਪਰ ਨਹੀਂ ਤੇ ਬੰਨ ਹੋਰ ਮਜ਼ਬੂਤ ਕਿਸ ਤਰ੍ਹਾਂ ਕਰਨਾ ਆਪਣਾ ਮਿੱਟੀ ਨਾਲ ਹੀ?
ਆ ਜਾਓ ਅੱਗੇ, ਆ ਜਾਓ। ਅੱਗੇ ਆ ਜਾਓ ਚੇਅਰਮੈਨ ਸਾਹਿਬ, ਅੱਗੇ ਆ ਜਾਓ।
ਆਓ ਆਓ ਚੇਅਰਮੈਨ ਸਾਹਿਬ ਆਓ। ਹਾਂਜੀ,
ਚਲੋ ਮੈਂ ਵੀ ਬਣਾਉਣੀ
ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਹੀ ਬੰਨ ਵੱਜਾ ਜੀ, ਤੇ ਉਦੋਂ ਬਾਅਦ ਚਲੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਕਾਰਾਂ ਨੇ ਮਿੱਟੀ ਪਾਈ, ਪਰ ਹੁਣ ਮਿੱਟੀ ਪਈ ਨੂੰ ਬਹੁਤ ਟਾਈਮ ਹੋ ਹਾਂਜੀ
ਬਿਲਕੁਲ ਬਿਲਕੁਲ। ਮੈਂ ਪਿਛਲੇ ਸਾਲ ਚ ਕਿਹਾ ਕਿਉਂਕਿ ਇਸ ਸਾਲ ਦੇ ਵਿੱਚ ਜਿਹੜੇ ਗੋਇਲ ਸਾਹਿਬ ਇਹਨਾਂ ਦੇ ਮੰਤਰੀ ਨੇ, ਇਰੀਗੇਸ਼ਨ ਮੰਤਰੀ, ਉਹਨਾਂ ਬਿਆਨ ਦਿੱਤਾ ਅਸੈਂਬਲੀ ਜਿੱਥੇ ਸਾਹਿਬ ਬਲਵਿੰਦਰ ਸਿੰਘ ਵੀ, ਵਿਕਰਮ ਚੌਧਰੀ ਸਾਹਿਬ ਵੀ ਸਾਡੇ ਮੈਂਬਰ ਨੇ, ਕਿ ਅੱਠ ਹਜ਼ਾਰ ਕਿਲੋਮੀਟਰ ਦੀਆਂ ਇੰਟਰਨਲ ਡਰੇਨਾਂ ਵੀ ਸਾਫ਼ ਕਰਾਤੀਆਂ।
ਹਾਂਜੀ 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 ਹਾਂਜੀ। ਉਹ ਕਾਗਜ਼ੀ ਹੋਇਆ ਹੋਊਗਾ ਜੀ।
ਆ ਮੈਂ ਉਹੀ ਆਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਹੋਇਆ ਹੁੰਦਾ ਡਰੇਨ ਸਾਫ਼ ਹੁੰਦੀ ਤੇ ਪਾਣੀ ਉੱਕੋ ਦਮ ਦਰਿਆ 'ਚ ਨਿਕਲ ਜਾਣਾ, ਦਰਿਆ ਦਾ ਪਾਣੀ ਸਮੁੰਦਰ 'ਚ ਨਿਕਲ ਜਾਣਾ ਸੀ।
ਹਾਂਜੀ ਹਾਂਜੀ।
ਤਾਂ ਹੁਣ ਤੁਸੀਂ ਇੱਥੇ ਵੇਖੋ ਇਹ ਹੋ ਕੀ ਰਿਹਾ ਜੀ।
ਇਹ ਜੇ ਇਹ ਸਾਫ਼ ਕੀਤਾ ਜਾਵੇ ਜੀ, ਮਤਲਬ ਚੁੱਕ ਕੇ ਦਰਿਆ ਚੋਂ ਮਿੱਟੀ ਪਾਈ ਜਾਵੇ ਨਾ ਜੀ, ਤੇ ਇਹ ਹੜ੍ਹ ਆ ਹੀ ਨਹੀਂ ਸਕਦਾ ਜੀ।
ਹਾਂ
ਬਹੁਤ ਸੌਖਾ ਹੱਲ ਆ ਜੀ। ਸਿਰਫ ਇਹ ਦਰਿਆ ਕਿਤੇ ਦੋ ਥਾਂ, ਕਿਤੇ ਤਿੰਨ ਥਾਂ, ਸਿਰਫ ਆ ਕਰਮੂ ਵਾਲਾ ਪੱਤਣਾ ਜਿੱਥੇ ਨਾ ਜੀ ਕਿਲੋਮੀਟਰ ਦਰਿਆ ਇੱਕ ਵਗਦਾ, ਅੱਜ ਵੀ ਉੱਥੇ ਡਿਫੈਂਸ ਆ, ਬੰਨ ਲੱਗਾ ਸਾਡਾ ਆਰਜੀ ਜ਼ਿਮੀਂਦਾਰਾਂ ਦਾ, ਉਹ ਟੁੱਟਾ ਨਹੀਂ ਗਾ।
ਹਾਂ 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 ਅੱਛਾ
ਤੇ ਆਹ ਜਿਹੜੀ ਫਸਲ ਪਿੱਛੇ ਤੁਸੀਂ ਵੇਂਹਦੇ ਆਏ ਵੱਜੀ ਆ, ਉਹਦਾ ਕਰਕੇ ਵੱਜੀ ਆ, ਆਹ ਤਾਂ ਹੀ ਵੱਜੀ ਆ ਜੀ।
ਹਾਂ ਹਾਂ ਅੱਛਾ ਅੱਛਾ, ਤਾਂ ਹੀ ਬਚੀ ਸੀ। ਮੈਂ ਇੱਥੋਂ ਰਾਹ 'ਚ ਗੱਲ ਕਰਦੀ, ਉਹ ਚੀਮਾ ਸਾਹਿਬ ਨੇ ਮੈਨੂੰ ਕਿਹਾ ਅੱਗੋਂ ਡੁੱਬ ਜਾਣਾ, ਮੈਂ ਕਿਹਾ ਇੱਥੇ ਤੇ ਝੋਨਾ ਚੰਗਾ, ਉਹ ਕਹਿੰਦਾ ਜੇ ਬਸ ਥੋੜਾ ਜਿਹਾ ਹੀ ਫਿਰ।
ਆਹ ਆਹ ਇੱਥੋਂ ਟੁੱਟ ਗਿਆ ਕਰਕੇ ਇਹ ਪਾਣੀ ਬੈਕ ਮਾਰੀ। ਹਾਂ, ਝੋਨਾ ਚੰਗਾ। ਇਹ ਸਾਰਾ ਇਦਾਂ ਹੀ ਜੀ, ਮਤਲਬ ਜਦੋਂ ਨਹੀਂ ਟੁੱਟਾ ਜੀ।
ਅੱਛਾ, ਉਹ ਚਾਰੇ ਰਾਤ ਕਿਤੇ ਕੱਲ ਕੱਲ
ਇਹ ਰਾਤ ਰਾਤ ਭਰਿਆ ਪਾਣੀ। ਇਹ ਕੱਲ ਗਿਆਰਾਂ ਵਜੇ ਟੁੱਟਾ ਵਾ ਤੇ ਸਾਰੇ ਪਾਣੀ ਭਰਦਾ ਹੀ ਜਾਂਦਾ ਜੀ, ਭਰ ਜਾਣਾ ਪਾਣੀ ਬਹੁਤ ਜ਼ਿਆਦਾ ਜੀ।
ਗਿਆਰਾਂ ਵਜੇ ਪਤਾ ਹਾਂਜੀ।
ਸ਼ਹਿਰ ਤੱਕ ਚੱਲ ਜਾਣਾ।
ਹਾਂਜੀ, ਇਹ ਬਹੁਤ ਪਾਣੀ ਭਰਨਾ, ਪੈਂਤੀ ਇਹ ਪਿੰਡਾਂ ਦੀ ਜ਼ਮੀਨ ਆ, ਕੋਈ ਪੰਜਾਹ ਸੱਠ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਇਹ ਪਾਣੀ ਪੈਣਾ ਜੀ ਬਿਆਸ ਦਰਿਆ ਦਾ।
ਮਿਨੀਮਮ ਹਜ਼ਾਰ ਦੋ ਹਜ਼ਾਰ ਕਿੱਲਾ ਐਵਰੇਜ ਪਿੰਡ ਦੀ ਪੰਚਾਇਤਾਂ ਦੀ ਹੁੰਦੀ ਹੈ।
ਹਾਂਜੀ, ਹੁੰਦੀ ਹੈ ਇਦਾਂ ਨਾ ਜੀ। ਜਦੋਂ ਇਹ ਪਿੰਡ ਹੋ ਗਏ ਸੀ, ਜਦੋਂ ਹਰੀਕੇ ਹੈਡ ਵੱਜਾ ਨਾ ਸਨ ਪਚਵੰਜਾ ਚ, ਤੇ
ਹਾਂਜੀ ਹਾਂਜੀ। ਇਹਦਾ ਬਚਾਅ ਕੀ ਹੈ ਸਰ ਜੀ, ਇਹ ਦੱਸੋ ਇਹਦਾ ਕੀ ਬਚਾਅ ਕੀ ਆਪਾਂ ਚਾਹੁੰਦੇ?
ਇਹਦਾ ਇਹੋ ਖਲਾਈ ਆ ਜੀ, ਖਲਾਈ ਕਰਕੇ ਤੇ ਇਹ ਉਹ ਦੂਜੇ ਪਾਸੇ ਢਾਇਆ ਜੀ, ਇਧਰਲੇ ਪਾਸੇ ਮਤਲਬ ਬੰਨ ਬਾਜੇ ਜੀ।
ਅੱਛਾ, ਅੱਛਾ, ਹਾਂ
ਇਹ ਮਤਲਬ ਗਵਰਨਮੈਂਟ ਸਹਾਇਤਾ ਕਰਦੇ ਤੇ ਉਹ ਬੰਨ ਜਿਹੜਾ।
ਹਾਂ ਹਾਂ। ਉਹ ਜਿਸ ਤਰ੍ਹਾਂ ਮੇਰਾ ਏਰੀਆ ਵੀ ਸਾਰਾ ਕਾਹਨੂੰਵਾਨ ਦਾ ਛੰਭ ਜਿਹੜਾ ਹੈ, ਕਾਦੀਆਂ ਅਸੈਂਬਲੀ, ਉਹ ਸੇਮ ਹੀ ਦਰਿਆ ਬਿਆਸ ਦੇ ਨਾਲ ਹੀ ਆਪਾਂ ਜੋ ਉੱਤੇ ਨੂੰ ਚਲੀ ਜਾਣਾ, ਉਹ ਸਾਡੇ ਵੀ ਸੇਮ ਹੀ ਇੱਕ ਪਾਸੇ ਢਾਏ ਦੇ ਪਿੰਡ ਨੇ ਉੱਚੇ ਨੇ ਤੇ ਦੂਜੇ ਪਾਸੇ ਬੰਨ ਨੇ, ਮਤਲਬ ਬੰਨ ਵੱਜਣ ਦੀ ਲੋੜ ਹੈ ਇਹਦੇ।
ਹਾਂਜੀ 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 ਹਾਂਜੀ, ਸੇਮ ਹੀ ਹੈ। ਹਾਂਜੀ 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 ਹਾਂਜੀ, ਉੱਚੇ ਨੇ ਬਸ। ਤੇ ਇੱਥੇ ਹਾਂਜੀ ਹਾਂਜੀ ਵੀ ਉਹ ਮਤਲਬ ਬੰਨ ਨੂੰ ਸੇਵ ਕੀਤਾ ਜਾਵੇ ਨਾ ਜੀ। ਦਰਿਆ ਹੁਣ ਆਪਣੇ ਆਪ ਕੁਦਰਤੀ ਤੌਰ ਤੇ ਬਹੁਤ ਖਾ ਲਿਆ ਗਿਆ, ਤੇ ਜੇ ਮਤਲਬ ਵੀਹ ਫੁੱਟ ਪੱਚੀ ਫੁੱਟ।
ਹਾਂਜੀ,
ਇੱਕ ਮਿੰਟ
ਕਰਾ ਦੋ ਮੁੰਡੇ, ਹਾਂ ਕਰਾ ਦੋ,
ਛੋਟੇ ਵੀਰ ਪੰਜ ਮਿੰਟ
ਕਰਾ ਦੇ ਕਰਾ ਦੇ ਕਰਾ ਦੇ, ਸ਼ਾਬਾਸ਼, ਧੰਨਵਾਦ ਤੁਹਾਡਾ।
ਕਰਾ ਦੋ, ਕਰਾ ਦੋ, ਗਾਂਹ ਕਰੋ ਯਾਰ,
ਪਰ ਇਹੋ ਹੀ ਉਹਦਾ ਮੇਨ ਮੰਗਾਂ ਸਾਡੀਆਂ ਤੇ ਲਿਖੀਆਂ ਹੋਈਆਂ ਜੀ।
ਆ ਇੱਕ ਮਿੰਟ ਆ ਜੀ, ਆ ਬੇਟਾ ਰੱਖ ਲੈ, ਮੈਨੂੰ ਪੜ੍ਹ ਕੇ ਸੁਣਾ ਦਿਓ।
ਕਰਾ ਦੋ, ਕਰਾ ਦੋ ਮੁੰਡੇ ਯਾਰ, ਥੋੜਾ ਮਗਰ।
ਤੁਸੀਂ ਹੁਣ ਮੈਨੂੰ ਦੱਸੋ ਕਿ ਕੀ ਤੁਸੀਂ ਚਾਹੁੰਦੇ ਹੋ, ਜਿਹੜੀ ਮੈਂ ਤੁਹਾਡੀ ਆਵਾਜ਼ ਕੀ ਉਹਨਾਂ ਚੁੱਕਾਂ।
ਇਹੋ ਖਲਾਈ ਦਾ ਹੀ ਆ ਜੀ, ਖਲਾਈ ਕਰਕੇ ਆਰਜੀ ਬੰਨ ਜਿਹੜਾ ਮਜ਼ਬੂਤ ਕੀਤਾ ਜਾਵੇ ਤੇ ਤੀਹ ਪੈਂਤੀ ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਬਚ ਸਕਦੀ ਆ।
ਸਰ ਕੈਸੇ ਮੇਨ ਪਤਾ ਗੱਲ ਕੀ ਆ, ਮੁਸ਼ਕਲ ਕੀ ਆਉਂਦੀ ਆ? ਆਹ ਜਿਹੜਾ ਬੰਨ ਪੱਕੇ ਨਾ ਕਰੋ ਸਭ, ਉਹ ਜਿਹੜਾ ਬੰਨ ਹੈ ਬੱਧਾ ਵਾ ਪਬਲਿਕ ਨੇ, ਅੱਜ ਤੱਕ ਉਸ ਬੰਨ ਨੂੰ ਗੌਰਮੈਂਟ ਆਪਦਾ ਬੰਨ ਨਹੀਂ ਮੰਨਦੀ। ਉਹ ਕਹਿੰਦੇ ਤੁਹਾਨੂੰ ਨਜਾਇਜ਼ ਬੱਧਾ ਵਾ, ਜਦੋਂ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ ਸੰਨ ਸੰਤਾਲੀ ਤੋਂ ਬਾਅਦ ਬਾਅਦ ਉਸ ਬੰਨ ਨੂੰ ਕਿਸੇ ਮਾਨਤਾ ਨਹੀਂ ਦਿੱਤੀ। ਇਹ ਚੀਮਾ ਸਾਹਿਬ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਸਟੱਡ ਲਵਾਉਣੇ।
ਪੱਥਰ ਲਵਾਇਆ ਪੰਜ ਸੱਤ ਕਰੋੜ ਦਾ।
ਜਿਹੜਾ ਬਾਦਲ ਸਾਹਿਬ ਵੀ ਰਹੇ, ਉਹਨਾਂ ਨੂੰ ਉਹਨਾਂ ਨੇ ਗੱਲ ਕੀਤੀ ਆਏ ਤੇ ਉਹਨਾਂ ਨੇ, ਅਸੀਂ ਬਾਦਲ ਸਾਹਿਬ ਦੇ ਨਾਲ ਸਭ, ਉਹਨਾਂ ਨੇ ਕਿਹਾ ਤੇ ਇੰਜੀਨੀਅਰਾਂ ਨੇ ਕਿਹਾ ਤਾਂ ਨਹੀਂ ਜੀ ਇਹ ਰਸਤਾ ਪੀੜਾ ਜੀ, ਇਹ ਮਤਲਬ ਇਦੋਂ ਬਾਹਰ ਨਹੀਂ ਮਨਜ਼ੂਰ। ਪਰ ਉਹ ਜਦੋਂ ਕੈਪਟਨ ਸਾਹਿਬ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਸਟੱਡ। ਹੁਣ ਮੇਨ ਅੱਜ ਦੀ ਡੇਟ ਤੇ ਕੀ ਗੱਲ ਆ, ਇੱਕ ਤਾਂ ਉਹਦੀ ਖਲਾਈ ਹੋਵੇ ਅੰਦਰੋਂ, ਇੱਕ ਜਿਹੜਾ ਬੰਨ ਵਾ ਉਹਨੂੰ ਪੱਥਰ ਲੱਗੇ, ਕਿਉਂਕਿ ਜੇ ਸਾਰਾ ਪੱਥਰ ਨਹੀਂ ਨਾ ਲੱਗਦਾ ਪਠਾਨਕੋਟ ਤੋਂ,
ਇੱਕ ਪੱਥਰ ਲੱਗੇ, ਪੱਥਰ ਲੱਗੇ, ਪੱਥਰ ਲੱਗੇ,
ਸਟੱਡ ਲੱਗ ਜਾਣਾ।
ਸਭ ਤੋਂ ਪਹਿਲਾਂ ਸਟੱਡ ਲੱਗ ਜਾਂਦਾ। ਜੇ ਅਸੀਂ ਵੀਹ ਕਿਲੋਮੀਟਰ ਬੰਨ ਬੱਧਾ, ਵੀਹ ਕਿਲੋਮੀਟਰ ਦੇ ਵਿੱਚ ਪੰਜ ਚਾਰ ਕਿਲੋਮੀਟਰ ਹੋਊਗਾ
ਉਹਦਾ ਫਿਰ ਦਰਿਆ ਦਾ ਰੁੱਖ ਵੀ ਬਦਲ ਜਾਂਦਾ।
ਹਾਂਜੀ
ਜਾਂ ਪੰਜ ਚਾਰ ਕਿਲੋਮੀਟਰ ਹੋਊਗਾ ਜਿਹਨੂੰ ਸਟੱਡ ਲੱਗਣੇ ਚਾਹੀਦੇ, ਤੇ ਉਹ ਘੱਟ ਲੱਗਦੇ। ਹੁਣ ਬੰਨ ਤਾਂ ਸਾਡਾ ਕੀ ਪੱਕਾ ਕਰਨਾ, ਸਟੱਡ ਵੀ
ਚਲੋ ਐਤਕੀ ਜਦੋਂ ਹਾਊਸ ਚੱਲਿਆ, ਤੂੰ ਤੁਸੀਂ ਚੀਮਾ ਸਾਹਿਬ ਆ ਜਾਣਾ ਮੇਰੇ ਕੋਲ, ਇਹਨਾਂ
ਹਾਂਜੀ,
ਮੈਂ ਇਹਨਾਂ ਨੂੰ ਕਿਹਨਾਂ ਲਿਆਉਂਗਾ ਨਾਲ।
ਇੱਕ ਦੋਵਾਂ ਨੂੰ ਲਿਆਓ, ਉੱਥੇ ਤੁਹਾਡੀ ਗੱਲ ਸਾਰੀ ਮੈਂ ਰੱਖਾਂ, ਉਹਦੇ ਵਿੱਚ ਸਪੈਸ਼ਲ ਡਿਸਕਸ਼ਨ ਕਰਾਵਾਂਗੇ।
ਠੀਕ ਹੈ, ਠੀਕ ਹੈ ਸਰ। ਹਾਂਜੀ,
ਪੰਜਾਬ ਦੀ ਜਿੱਥੇ ਜਿੱਥੇ ਵੀ ਹੜ੍ਹ ਆ ਰਹੇ ਨੇ, ਉਹਦੇ ਤੇ ਇੱਕ ਘੰਟੇ ਦੇ ਡਿਸਕਸ਼ਨ ਦਾ ਟਾਈਮ ਦੋ ਕਿ ਕਰੋ।
ਠੀਕ ਠੀਕ ਹੈ ਜੀ।
ਮੈਂ ਤੇ ਇਹੀ ਮਦਦ ਹੁਣ ਕਰ ਸਕਦਾ,
ਹਾਂਜੀ ਹਾਂਜੀ, ਠੀਕ ਹੈ।
ਇਹ ਅਰੇ ਆਵਾਜ਼ ਨੂੰ ਬਚਾਓ ਜੀ, ਆਵਾਜ਼ ਜਿਹੜੀ ਜਿੰਨੀ
ਹੋਰ ਵੀ ਜੋ ਕੋਈ ਹੁਕਮ ਹੈ।
ਇਹ ਆਵਾਜ਼ ਹੀ ਹੈ ਜੀ।
ਬੇਸ਼ੱਕ ਇਸ ਸਮੇਂ ਸਿਆਸਤਦਾਨ ਗਰਾਊਂਡ ਪੱਧਰ ਦੇ ਉੱਪਰ ਉਤਰ ਕੇ ਲੋਕਾਂ ਦੇ ਨਾਲ ਰਾਬਤਾ ਕਰ ਰਹੇ ਨੇ, ਪਰ ਕੀ ਸਵਾਲ ਇੱਥੇ ਇਹ ਵੀ ਉੱਠਦਾ ਹੈ ਕਿ ਉਹ ਲੋਕਾਂ ਦੀ ਵਾਕਿਆ ਹੀ ਮਦਦ ਕਰ ਰਹੇ ਨੇ ਜਾਂ ਫਿਰ ਇਹ ਸਿਆਸੀ ਲੋਕ ਸਿਰਫ ਤੇ ਸਿਰਫ ਤਸਵੀਰਾਂ ਖਿਚਵਾਉਣ ਦੇ ਲਈ ਜਾ ਰਹੇ ਨੇ, ਭਾਵੇਂ ਉਹ congress ਦੇ ਹੋਣ, ਭਾਜਪਾ ਦੇ ਹੋਣ, akalidal ਜਾਂ ਫਿਰ aamadmiparty ਦੇ ਮੌਜੂਦਾ ਸੱਤਾ ਦੇ ਵਿੱਚ ਜੋ ਲੀਡਰ ਨੇ ਉਹ ਹੋਣ। ਹੁਣ ਸਮਾਂ ਦੱਸੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੀਡਰਾਂ ਦੇ ਵਿੱਚੋਂ ਕਿੰਨੇ ਲੀਡਰ ਨੇ ਜਿਹੜੇ ਉਹ ਲੋਕਾਂ ਦੇ ਮਨਾਂ ਦੇ ਵਿੱਚ ਉਤਰਦੇ ਨੇ, ਕਿਸ ਤਰ੍ਹਾਂ ਦੀ ਉਹ ਪੰਜਾਬ ਦੇ ਲੋਕਾਂ ਦੀ ਮਦਦ ਕਰਦੇ ਨੇ।
ਅਸੀਂ ਹੁਣੇ ਸੁਲਤਾਨਪੁਰ ਲੋਧੀ ਦੇ ਸੰਗਰਾ ਪਿੰਡ ਉੱਥੋਂ ਹੋ ਕੇ ਆਏ ਹਾਂ।
ਮੋਰੇ ਨਾ ਹੁਣ ਤੁਸੀਂ ਆਪ ਮੋਰੇ ਲਈ
ਬਿਲਕੁਲ ਇੱਕ ਟਾਪੂ ਹੈ। ਸਾਨੂੰ ਚੰਦ ਬੰਦੇ ਤੇ ਸਾਡੀਆਂ ਮਾਤਾਵਾਂ ਤੇ ਕੁਝ ਭੈਣਾਂ ਮਿਲੀਆਂ ਨੇ, ਕਿਉਂਕਿ ਤੁਹਾਨੂੰ ਪਤਾ ਜਿਸ ਕਿਸਮ ਦੇ ਹਾਲਾਤ ਨੇ, ਦਿਨ ਦੇ ਵਕਤ ਬਹੁਤ ਸਾਰੇ ਲੋਕ ਵਿਚਾਰੇ ਘਰਾਂ ਦੇ ਬਾਹਰ ਵੀ ਬੰਨ ਲਾਏ। ਜਿਹੜਾ ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਹੋਇਆ, ਇੱਕ ਸਾਡੀ ਬਜ਼ੁਰਗ ਮਾਤਾ, ਉਹਨੇ ਕਿਹਾ, ਬਾਜਵਾ ਸਾਹਿਬ, ਸਾਰਿਆਂ ਪਹਿਲੇ ਤੇ ਅਸੀਂ ਤੁਹਾਡੀ ਸਰਕਾਰ ਦੇ ਮਸ਼ਕੂਰ ਆ ਜਿਨ੍ਹਾਂ ਨੇ ਸਾਢੇ ਬਾਰਾਂ ਕਰੋੜ ਰੁਪਈਆ ਦੇ ਕੇ ਉਦੋਂ ਆ ਜਿਹੜਾ ਪੁਲ ਬਣਾਇਆ। ਫਿਰ ਉਹਨਾਂ ਨੇ ਦੂਜਾ ਦੱਸਿਆ ਕਿ ਤੁਹਾਡੀਆਂ ਸਰਕਾਰਾਂ ਦੇ ਵਿੱਚ ਭਾਵੇਂ ਕਿਸੇ ਹੋਰ ਪਾਰਟੀ ਦੀ ਵੀ ਸਰਕਾਰ ਹੋਵੇ, ਮੁਆਵਜ਼ਾ ਜ਼ਰੂਰ ਆਉਂਦਾ ਸੀ, ਬਾਰਾਂ ਹਜ਼ਾਰ ਮਿਲੇ, ਚੌਦਾਂ ਹਜ਼ਾਰ ਮਿਲੇ, ਪੰਦਰਾਂ ਹਜ਼ਾਰ ਮਿਲੇ, ਸਤਾਰਾਂ ਹਜ਼ਾਰ ਮਿਲੇ। ਇਹ ਇੱਕ ਇਹੋ ਜਿਹੀ ਸਰਕਾਰ ਹੈ, ਪਿਛਲੇ ਸਾਲ ਵੀ ਪਾਣੀ ਆਇਆ, ਇੱਕ ਰੁਪਏ ਦਾ ਮੁਆਵਜ਼ਾ ਨਹੀਂ। ਤੇ ਉਹਨਾਂ ਨੇ ਮੈਨੂੰ ਪੁਆਇੰਟ ਆਊਟ ਕੀਤਾ ਕਿ ਬਾਜਵਾ ਸਾਹਿਬ, ਤੁਹਾਨੂੰ ਹੀ ਅਸੀਂ ਸ਼ਕਲ ਬੜੀ ਵਾਰ ਵੇਖੀ ਹੈ, ਰੋਜ਼ ਟੀਵੀ ਤੇ ਅਸੀਂ ਆਪਣੇ ਕੈਮਰਿਆਂ 'ਚ ਵੇਖਦੇ ਆ, ਵਿਰੋਧੀ ਧਿਰ ਦੇ ਤੁਸੀਂ ਲੀਡਰ ਹੋ। ਆ ਕਿਸ਼ਤੀ ਮੈਂ ਲਈ ਆਪਣੀਆਂ ਵਾਲੀਆਂ ਵੇਚ ਕੇ, ਵਾਲੀਆਂ ਵੇਚ ਕੇ ਉੱਥੇ ਲੇਡੀਜ਼ ਪਿੰਡ 'ਚ ਨੇ ਆ ਕੈਮਰੇ ਦੇ ਉੱਤੇ। ਇਮੀਡੀਏਟਲੀ ਮੈਂ ਚੀਮਾ ਸਾਹਿਬ ਨੂੰ ਕਿਹਾ ਕਿ ਆਪਾਂ ਆਪਣੇ ਵੱਲੋਂ, ਭਾਵੇਂ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ ਇਸ ਤੋਂ, ਆਖਿਆ ਸਾਡਾ ਕੰਮ ਹੈ ਕੰਪਨਸੇਟ ਕਰ। ਇੱਕ ਛੋਟੀ ਕਿਸ਼ਤੀ ਵਾਲੀਆਂ ਲਾਹ ਕੇ, ਤੇ ਮੈਂ ਹੈਰਾਨ ਹਾਂ, ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ, ਜਿੱਥੇ ਫਸਲ ਟੋਟਲੀ ਤਬਾਹ ਹੋ ਜਾਂਦੀ ਸੀ, ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਦੇਵਾਂਗੇ। kejriwal ਸਾਹਿਬ ਤੇ ਮਾਨ ਸਾਹਿਬ ਦੇ ਪੁਰਾਣੇ ਸੋਸ਼ਲ ਮੀਡੀਆ ਤੇ ਬਿਆਨ, ਅਖਬਾਰਾਂ 'ਚ ਬਿਆਨ ਤੇ ਟੀਵੀ ਤੇ ਬਿਆਨ ਨੇ। ਮਾਨ ਸਾਹਿਬ ਨੇ ਤੇ ਇੱਥੋਂ ਤੱਕ ਗੱਲ ਕਹਿਤੀ ਸੀ ਕਿ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਨਗਦ ਪੈਸੇ ਅਸੀਂ ਪਹਿਲੇ ਖਿਲਾ ਦਾਂਗੇ। ਤੇ ਨਾ ਮਾਨ ਸਾਹਿਬ ਆਏ ਨੇ, ਨਾ kejriwal ਸਾਹਿਬ ਆਏ ਨੇ, ਨਾ ਅਜੇ ਤੱਕ ਕੋਈ ਮੁਆਵਜ਼ਾ ਆਇਆ। ਗਰਦੌਰੀਆਂ ਵਾਲਾ ਤੇ ਪਹੁੰਚਿਆ ਹੀ ਕੋਈ ਨਹੀਂ। ਇੱਥੋਂ ਤੱਕ ਕਿਹਾ ਸੀ ਕਿ ਮੈਂ ਮੁਰਗੀਆਂ ਦੇ ਕੁਕੜੀਆਂ ਤੱਕ ਦੇ ਪੈਸੇ ਦੇ ਦੂੰ, ਬੱਕਰੀਆਂ ਦੇ ਪੈਸੇ ਦੇ ਦੂੰ। ਬੱਕਰੀਆਂ ਦੇ ਤੇ ਮਾਨ ਸਾਹਿਬ ਤੁਸੀਂ ਕੀ ਦੇਣੇ ਨੇ, ਜਿਹੜੇ ਡੰਗਰਾਂ ਨੂੰ ਇਸ ਟਾਈਮ ਚਾਰਾ ਨਹੀਂ ਮਿਲ ਰਿਹਾ, ਦਵਾਈਆਂ ਨਹੀਂ ਮਿਲ ਰਹੀਆਂ। ਕਿਰਪਾ ਕਰਕੇ ਉੱਥੇ ਪਹੁੰਚੋ। ਜੇ ਅਸੀਂ ਉਪਰਾਲਾ ਕਰਕੇ ਆਪਣੇ ਵੱਲੋਂ ਪ੍ਰਬੰਧ ਕਰਕੇ ਇਹ ਜਿਹੜੀਆਂ ਗੱਡੀਆਂ ਨੇ, ਜਿਹੜੀਆਂ ਹਰ ਕਿਸਮ ਦੀ ਜਗ੍ਹਾ ਤੇ ਪਹੁੰਚ ਸਕਦੀਆਂ, ਅਸੀਂ ਪਹੁੰਚਾ ਸਕਦੇ ਹਾਂ। ਤੁਸੀਂ ਤੇ ਸਰਕਾਰ ਵਿੱਚ ਹੋ, ਅਸੀਂ ਤੇ ਆਪੋਜੀਸ਼ਨ 'ਚ। ਮੈਂ ਜ਼ੁਬਾਨ ਦਿੱਤੀ ਆਪਣੇ ਵੱਲੋਂ, ਆਪਣੀ ਜਮਾਤ ਇੰਡੀਅਨ ਨੈਸ਼ਨਲ congress ਵੱਲੋਂ, ਆਪਣੇ ਸਾਥੀ ਚੀਮਾ ਸਾਹਿਬ ਵੱਲੋਂ, ਆਪਣੇ ਸਾਥੀ ਵਿਕਰਮ ਚੌਧਰੀ ਸਾਹਿਬ ਵੱਲੋਂ, ਆਪਣੇ ਦੋ ਸਾਥੀ ਜਿਹੜੇ ਜਾ ਨਹੀਂ ਸਕੇ ਕਿਉਂਕਿ ਉਸ ਬੋਟ ਦੇ ਵਿੱਚ ਓਨੀ ਜਗ੍ਹਾ ਹੈ ਨਹੀਂ ਸੀ, ਸਵਾਰੀਆਂ ਵੱਧ ਨਹੀਂ ਬੈਠ ਸਕਦੀਆਂ। ਬਲਵਿੰਦਰ ਸਿੰਘ ਧਾਲੀਵਾਲ ਸਾਹਿਬ ਸਾਡੇ ਐਮਐਲਏ ਫਗਵਾੜਾ ਮੇਰੇ ਨਾਲ ਆਏ ਨੇ, ਬਾਵਾ ਹੈਨਰੀ ਜੀ ਮੇਰੇ ਨਾਲ ਆਏ ਨੇ, ਜਲੰਧਰ ਦੇ ਸਾਡੇ ਐਮਐਲਏ ਸਾਹਿਬ, ਬਹੁਤ ਸਾਰੇ ਸਾਥੀ ਆਏ। ਅਸੀਂ ਡਿਮਾਂਡ ਕਰਾਂਗੇ ਇਮੀਡੀਏਟਲੀ ਪਹਿਲੇ ਕੰਪਨਸੇਸ਼ਨ ਦਿਓ, ਇੱਥੇ ਮੈਡੀਕਲ ਕੈਂਪ ਲਾਓ। ਇਸ ਤੋਂ ਬਾਅਦ ਜੋ ਪਾਣੀ ਥੱਲੇ ਜਾਣਾ, ਫਿਰ ਬਿਮਾਰੀ ਸ਼ੁਰੂ ਹੋਣੀ।
ਪਹਿਲੇ ਪਾਣੀ ਦੀ ਮਾਰ ਨਾਲ ਫਸਲਾਂ ਗਈਆਂ, ਬਿਮਾਰੀ ਦੀ ਮਾਰ ਦੇ ਨਾਲ ਜਾਨਵਰ ਵੀ ਜਾਣੇ ਨੇ ਤੇ ਜਾਨੀ ਨੁਕਸਾਨ ਹੋਣ ਦਾ ਵੀ ਖਦਸ਼ਾ ਹੈ। ਇਹਦੇ ਨਾਲ ਨਾਲ ਮੈਂ ਚਾਹਾਂਗਾ, ਭਾਵੇਂ ਮੌਕਾ ਨਹੀਂ, ਬਟ ਮੈਂ ਸਮਝਦਾ ਅੱਜ ਹੀ ਮੌਕਾ ਹੈ, ਜਿੱਥੇ ਇਰੀਗੇਸ਼ਨ ਮਿਨਿਸਟਰ ਸਾਹਿਬ ਨੇ ਬਿਆਨ ਦਿੱਤਾ ਸੀ ਵਿਧਾਨ ਸਭਾ 'ਚ ਕਿ ਅੱਠ ਹਜ਼ਾਰ ਕਿਲੋਮੀਟਰ ਇੰਟਰਨਲ ਡਰੇਨਾਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਡਰੇਨਾਂ ਨਿਕਲਦੀਆਂ ਜਿਹਦੇ ਵਿੱਚ ਬਹੁਤ ਸਾਰੀ ਕਾਈ ਹੁੰਦੀ ਏ, ਪੱਤੇ ਹੁੰਦੇ ਨੇ, ਬੂਟੀ ਹੁੰਦੀ, ਜਿਹਨੂੰ ਹਰ ਸਾਲ ਕੱਢਣਾ ਹੁੰਦਾ ਮਸ਼ੀਨਾਂ ਦੇ। ਇਹਨਾਂ ਨੇ ਸਾਨੂੰ ਇਸ ਗੱਲ ਦਾ ਯਕੀਨ ਦਵਾਇਆ ਸੀ ਫਲੋਰ ਆਫ the house ਤੇ ਕਿ ਅੱਠ ਹਜ਼ਾਰ ਕਿਲੋਮੀਟਰ ਇੰਟਰਨਲ ਡਰੇਨਸ ਅਸੀਂ ਸਾਰੀਆਂ ਸਾਫ਼ ਕਰਤੀ। ਜੇ ਸਾਫ਼ ਹੁੰਦੀਆਂ ਗੋਇਲ ਸਾਹਿਬ, ਇਹ ਡਰੇਨਾਂ ਦਾ ਪਾਣੀ ਉਸੇ ਟਾਈਮ ਦਰਿਆ ਵਿੱਚ, ਦਰਿਆ ਦਾ ਪਾਣੀ ਉਸੇ ਟਾਈਮ ਸਮੁੰਦਰ ਚਲੇ ਜਾਣਾ ਸੀ। ਕੋਈ ਡਰੇਨ ਸਾਫ਼ ਨਹੀਂ। ਚੁਹੱਤਰ ਜਗ੍ਹਾ ਤੇ ਪੰਜਾਬ 'ਚ ਬੰਨ ਲੱਗੇ ਨੇ, ਕਿਤੇ ਮਜ਼ਬੂਤੀ ਨਹੀਂ ਬੰਨਾਂ ਦੀ ਹੋਈ। ਤੁਸੀਂ ਬਾਅਦ ਦੇ ਵਿੱਚ ਸਾਰੇ ਇੱਥੇ ਜਰਨਲਿਸਟ ਬੈਠੇ ਨੇ, ਮੇਰੇ ਪ੍ਰੈਸ ਦੇ ਭਰਾ ਨੇ, ਮੈਂ ਕਹੂੰਗਾ ਤੁਸੀਂ ਆਪ ਆਪਣੇ ਤੌਰ ਤੇ, ਪਰਸਨਲ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਪੁੱਛੋ ਕਿ ਪਿਛਲੇ ਸਾਲ ਕੋਈ ਇੱਕ ਰੁਪਏ ਦਾ ਕਿਸੇ ਨੂੰ ਕੋਈ ਇਹਨਾਂ ਨੇ ਮੁਆਵਜ਼ਾ ਘੱਲਿਆ? ਕਿਸੇ ਇਹਨਾਂ ਇੱਥੋਂ ਦੇ ਜਿਹੜੇ ਬੰਨ ਨੇ ਜਾਂ ਇੱਥੋਂ ਦੀ ਜਿਹੜੀਆਂ ਡਰੇਨਾਂ ਨੇ, ਉਹ ਕੋਈ ਸਾਫ਼ ਹੋਈਆਂ ਨੇ? ਹੁਣ ਵੀ ਉਹਨਾਂ ਨੇ ਮੰਗ ਕੀਤੀ ਕਿ ਬਾਜਵਾ ਸਾਹਿਬ, ਇਸ ਪੁਲ ਦਾ ਸਾਨੂੰ ਸੌਖ ਹੋਇਆ, ਬਟ ਸਾਡੇ ਸੋਲਾਂ ਪਿੰਡ ਇਹੋ ਜਿਹੇ ਨੇ ਜਿਹੜੇ ਇੱਕ ਟਾਪੂ ਬਣ ਗਏ। ਜਾਂ ਤੇ ਸਾਨੂੰ ਪੱਕੇ ਤੌਰ ਸਰਕਾਰ ਕਿਤੇ ਹੋਰ ਜ਼ਮੀਨ ਅਲਾਟ ਕਰ ਲੈ ਤਾਂ ਸਾਡੀ ਥੱਲੇ ਲੈ ਲੈ ਤੇ ਜਿਹੜੇ ਮਰਜ਼ੀ ਇਸਤੇਮਾਲ ਵਾਸਤੇ ਲੈ। ਇਹ ਵੀ ਮੈਂ ਉਹਨਾਂ ਨੂੰ ਗੱਲ ਕਹੀ ਹੈ ਕਿ ਹੁਣ ਵਾਲਿਆਂ ਤੋਂ ਤੇ ਸਾਨੂੰ ਯਕੀਨ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਇੰਨੀ ਹੀ ਮੈਂ ਗੱਲ ਕਹਿੰਦਾ ਹੋਇਆ ਯਕੀਨ ਦਵਾਨਾ। ਅਸੀਂ ਉਹਨਾਂ ਯਕੀਨ ਦਵਾਇਆ, ਮੇਰੇ ਸਾਥੀ ਨੇ ਯਕੀਨ ਦਵਾਇਆ। ਇਹ ਗੱਡੀਆਂ ਜਿੰਨਾ ਚਿਰ ਲੋੜ ਹੈ ਇੱਥੇ ਰਹਿਣਗੀਆਂ। ਇਸ ਤੋਂ ਬਾਅਦ ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ, ਮੈਡੀਕਲ ਕੈਂਪ ਵੀ ਅਸੀਂ ਲਵਾਵਾਂਗੇ, ਦਵਾਈਆਂ ਵੀ ਅਸੀਂ ਪ੍ਰੋਵਾਈਡ ਫ੍ਰੀ ਚ ਕਰਾਂਗੇ। ਜੋ ਜੋ ਮਦਦ ਹੋ ਸਕਦੀ, ਤੁਹਾਡੀ ਜ਼ੁਬਾਨ, ਤੁਹਾਡਾ ਆਪੋਜੀਸ਼ਨ ਲੀਡਰ, ਵਿਰੋਧੀ ਧਿਰ ਦਾ ਲੀਡਰ ਤੁਹਾਡੀ ਜ਼ੁਬਾਨ ਬਣੇਗਾ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਦਾ ਗੁੱਸਾ ਇਸ ਸਮੇਂ ਸੱਤਵੇਂ ਅਸਮਾਨ ਤੇ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਸਰਕਾਰ ਦੇ ਵੱਲੋਂ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਜਿਸ ਦੇ ਲਈ ਮੌਕੇ ਤੇ ਚੌਕਾ ਮਾਰਨ ਦੇ ਲਈ partapbajwa ਵੀ ਪਹੁੰਚ ਗਏ। ਉਹਨਾਂ ਨੇ ਵੀ ਆਪਣੀ ਗੱਲਬਾਤ ਹੈ ਜਿਹੜੀ ਉਹ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।